ਆਮ ਲੋਕਾਂ ਨੂੰ ਇਹ ਅਪੀਲ ਕਰਦੇ ਨੇ, ਆਪਣੇ ਕਾਗਜ਼ਾਤ ਪੂਰੇ ਰੱਖੋ। ਜਿੱਦਾਂ ਕਿ ਮੋਟਰਸਾਈਕਲ ਦੇ ਸਲੈਂਸਰ ਚੇਂਜ ਕੀਤੇ ਹੋਏ ਨੇ, ਜੋ ਕੰਪਨੀ ਵੱਲੋਂ ਫਿਟਡ ਨੇ, ਕੰਪਨੀ ਵੱਲੋਂ ਆਇਆ ਹੋਇਆ ਮਾਨਤਾ ਪ੍ਰਾਪਤ ਹੈ, ਉਹੀ ਵਰਤੋਂ 'ਚ ਲਿਆ ਜਾਵੇ। ਨੰਬਰ ਪਲੇਟਾਂ ਤਿੰਨ ਸਾਲ ਹੋ ਗਏ ਜੀ ਆਈਐਨਡੀ ਨੰਬਰ ਪਲੇਟਾਂ ਨੂੰ, ਮਤਲਬ ਕਿ ਜੀ ਲਗਵਾਉਣੀਆਂ ਨੇ, ਲਗਵਾਓ, ਉਹ ਕੋਈ ਨਹੀਂ ਲਗਾ ਰਿਹਾ। ਜਿਹੜੇ ਨਹੀਂ ਸਾਨੂੰ ਮਿਲ ਰਹੀ ਹੈ ਜਿਹਦਾ ਇੱਦਾਂ ਦੇ, ਉਹਨਾਂ ਦੇ ਫਿਰ ਸਾਡੇ ਵੱਲੋਂ ਚਲਾਨ ਕੀਤਾ ਜਾਂਦਾ ਜੀ, ਆਨਲਾਈਨ ਚਲਾਨ ਕਰਦੇ ਨੇ ਜੀ ਉਹਨਾਂ ਦਾ ਚਲਾਨ।
ਰਾਜਪੁਰਾ ਸ਼ਹਿਰ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਤੇ ਨਾਕਾਬੰਦੀ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਦੇ ਹੁਕਮਾਂ ਤੇ ਲਾਈ ਗਈ ਹੈ। ਇਸ ਮੌਕੇ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਵਾਹਨ ਚੈੱਕ ਕੀਤੇ ਜਾ ਰਹੇ ਨੇ। ਚੈਕਿੰਗ ਦੌਰਾਨ ਜਿਨ੍ਹਾਂ ਵਾਹਨਾਂ ਦੇ ਵਿੱਚ ਖਾਮੀ ਪਾਈ ਜਾਂਦੀ ਹੈ, ਉਹਨਾਂ ਦੇ ਚਲਾਨ ਕੀਤੇ ਗਏ ਨੇ। ਜਿਨ੍ਹਾਂ ਮੋਟਰਸਾਈਕਲਾਂ ਦੇ ਸਲੈਂਸਰ ਬਦਲੇ ਹੋਏ ਸਨ, ਉਹਨਾਂ ਦੇ ਵੀ ਚਲਾਨ ਹੋਏ ਨੇ ਤੇ ਜਿਨ੍ਹਾਂ ਆਟੋਆਂ ਦੇ ਕਾਗਜ਼ ਪੂਰੇ ਨਹੀਂ ਸਨ, ਉਹਨਾਂ ਨੂੰ ਵੀ ਰੋਕਿਆ ਗਿਆ। ਤੇ ਦੱਸ ਦੇਈਏ ਕਿ ਇੱਥੇ ਪ੍ਰੈਸ਼ਰ ਹੋਰਨ ਵੀ ਚੈੱਕ ਕੀਤੇ ਗਏ ਨੇ ਤੇ ਜਿਨ੍ਹਾਂ ਨੇ ਵਾਹਨ ਚਲਾਉਂਦੇ ਹੈਲਮਟ ਨਹੀਂ ਪਾਇਆ, ਉਹਨਾਂ ਦਾ ਚਲਾਨ ਕੀਤਾ ਗਿਆ। ਪੁਲਿਸ ਨੇ ਸਵੇਰੇ ਤਕਰੀਬਨ ਵੀਹ ਤੋਂ ਵੱਧ ਚਲਾਨ ਕੀਤੇ ਨੇ ਤੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਕਾਗਜ਼ ਪੂਰੇ ਰੱਖੋ, ਮੋਟਰਸਾਈਕਲ, ਸਕੂਟਰ ਤੇ ਤਿੰਨ ਸਵਾਰੀਆਂ ਨਾ ਬਿਠਾਓ, ਸਲੈਂਸਰ ਜਾਂ ਫਿਰ ਹੋਰਨ ਕੰਪਨੀ ਵਾਲੇ ਹੀ ਵਰਤੋ ਤੇ ਡਰਾਈਵ ਕਰਦੇ ਹੋਏ ਮੋਬਾਈਲ ਜਾਂ ਸ਼ਰਾਬ ਦੀ ਵਰਤੋਂ ਨਾ ਕੀਤੀ ਜਾਵੇ। ਇਸ ਦੇ ਨਾਲ ਹੀ ਜਿੱਥੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਨਸੀਹਤ ਦਿੱਤੀ ਗਈ ਹੈ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਸੀ ਟ੍ਰੈਫਿਕ ਪੁਲਿਸ ਇੰਚਾਰਜ ਗੁਰਬਚਨ ਸਿੰਘ ਦਾ।
ਆਪਣਾ ਨਾਮ ਦੱਸੋ ਜੀ।
Gurbachan Singh, incharge traffic police Rajpura ji.
ਪਤਾ ਚਲਾਨ ਕੱਟੇ, ਕਿੰਨੇ ਕੁ ਚਲਾਨ ਕੱਟੇ, ਕੀ ਹੈ?
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਸਰਦਾਰ ਨਾਨਕ ਸਿੰਘ ਜੀ ਦੀ ਦਿਸ਼ਾ ਦਿਸ਼ਾ ਨਿਰਦੇਸ਼ ਮੁਤਾਬਕ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਜੀ ਅਸੀਂ ਸ਼ਹਿਰ 'ਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕਰਕੇ ਤੇ ਚਲਾਨ ਕਰ ਰਹੇ ਹਾਂ ਜੀ, ਜਿਸ ਤੇ ਕਿ ਜਿਹੜੇ ਵਹੀਕਲਾਂ ਦੇ ਜਿੱਦਾਂ ਕਿ ਟ੍ਰਿਪਲ ਰਾਈਡਿੰਗ ਹੋ ਗਈ, ਬੁਲਟ ਮੋਟਰਸਾਈਕਲ ਸਲੈਂਸਰ ਦਾ ਹੋ ਗਿਆ ਜੀ, ਪ੍ਰੈਸ਼ਰ ਹਾਰਨ ਹੋ ਗਿਆ ਜੀ, ਥ੍ਰੀ ਵੀਲਰ ਆਟੋ ਚੈੱਕ ਕੀਤੇ ਜੀ, ਉਹਨਾਂ ਦੇ ਕਾਗਜ਼ਾਤ ਨਹੀਂ ਸੀਗੇ, ਵਿਦਆਊਟ ਹੈਲਮਟ ਹੋ ਗਏ, ਮੋਬਾਈਲ ਫੋਨ ਦੀ ਵਰਤੋਂ, ਇਹਨਾਂ ਦੇ ਸਾਡੇ ਵੱਲੋਂ ਚਲਾਨ ਕੀਤੇ ਜਾ ਰਹੇ ਆ ਜੀ।
ਕਿੰਨੇ ਕੁ ਚਲਾਨ ਹੋ ਗਏ ਸਰ?
ਸਰ, ਵੀਹ ਚਲਾਨ ਹੋ ਗਏ ਜੀ ਟੋਟਲ ਸਾਡੇ ਸਵੇਰ ਤੋਂ ਲੈ ਕੇ ਹੁਣ ਤੱਕ।
ਕੀ ਕਹਿਣਾ ਚਾਹੁੰਦੇ ਹੋ ਜੇ ਇਹ ਜਿਹੇ ਜਿਹੜੇ ਕਾਗਜ਼ ਪੂਰੇ ਨਹੀਂ ਰੱਖਦੇ?
ਦੇਖੋ ਜੀ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਇਹ ਅਪੀਲ ਕਰਦੇ ਨੇ, ਆਪਣੇ ਕਾਗਜ਼ਾਤ ਪੂਰੇ ਰੱਖੋ। ਜਿੱਦਾਂ ਕਿ ਮੋਟਰਸਾਈਕਲ ਦੇ ਸਲੈਂਸਰ ਚੇਂਜ ਕੀਤੇ ਹੋਏ ਨੇ, ਜੋ ਕੰਪਨੀ ਵੱਲੋਂ ਫਿਟਡ ਨੇ, ਕੰਪਨੀ ਵੱਲੋਂ ਆਇਆ ਹੋਇਆ ਮਾਨਤਾ ਪ੍ਰਾਪਤ ਹੈ, ਉਹੀ ਵਰਤੋਂ 'ਚ ਲਿਆ ਜਾਵੇ। ਤਿੰਨ ਸਵਾਰੀਆਂ ਦੀ ਵਰਤੋਂ ਨਾ ਕਰੋ। ਡਰਾਈਵਿੰਗ ਕਰਦੇ ਸਮੇਂ ਡਰਿੰਕ ਦੀ ਵ- ਵਰਤੋਂ ਨਹੀਂ ਕਰਨੀ ਚਾਹੀਦੀ, ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਅੱਜ ਕੱਲ੍ਹ ਕਾਫੀ ਜੇ ਨੰਬਰ ਪਲੇਟਾਂ ਚੱਕਰ ਪੈ ਰਿਹਾ, ਉਹਦੇ ਕੀ ਕਹਿਣਾ ਚਾਹੁੰਦੇ ਹੋ?
ਨੰਬਰ ਪਲੇਟਾਂ ਤਿੰਨ ਸਾਲ ਹੋ ਗਏ ਜੀ ਆਈਐਨਡੀ ਨੰਬਰ ਪਲੇਟਾਂ ਨੂੰ, ਮਤਲਬ ਕਿ ਜੀ ਲਗਵਾਉਣੀਆਂ ਨੇ, ਲਗਵਾਓ, ਉਹ ਕੋਈ ਨਹੀਂ ਲਗਾ ਰਿਹਾ। ਜਿਹੜੇ ਨਹੀਂ ਸਾਨੂੰ ਮਿਲ ਰਹੀ ਹੈ ਜਿਹਦਾ ਇੱਦਾਂ ਦੇ, ਉਹਨਾਂ ਦੇ ਫਿਰ ਸਾਡੇ ਵੱਲੋਂ ਚਲਾਨ ਕੀਤਾ ਜਾਂਦਾ ਜੀ, ਆਨਲਾਈਨ ਚਲਾਨ ਕਰਦੇ ਨੇ ਜੀ ਉਹਨਾਂ ਦਾ ਚਲਾਨ।
ਇਹਦਾ ਕਿੰਨਾ ਕੁ ਚਲਾਨ ਹੈਗਾ?
ਹਾਂਜੀ।
ਕਿੰਨਾ ਕੁ ਚਲਾਨ ਹੈਗਾ?
ਇਹਦਾ ਜੁਰਮਾਨਾ ਦੋ ਹਜ਼ਾਰ ਆ ਜੀ ਆਇਆ, ਜਿਹੜਾ without number plate I N D number plate ਦਾ ਫਾਈਨ ਹੈ ਜਿਹੜਾ ਜੁਰਮਾਨਾ, ਉਹ ਦੋ ਹਜ਼ਾਰ ਰੁਪਈਆ ਜੀ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਜੀ, ਜਿਹੜੇ ਆਪਣੀ ਡਰਾਈਵਿੰਗ ਕਰਦੇ ਸਮੇਂ ਸੀਟ ਬੈਲਟ ਦੀ ਵਰਤੋਂ ਕਰੋ, ਮੋਬਾਈਲ ਫੋਨ ਦੀ ਵਰਤੋਂ ਨਾ ਕਰੋ ਜੀ, ਤੇ ਸ਼ਰਾਬ ਦਾ ਸੇਵਨ ਕਰਕੇ ਗੱਡੀ ਨਹੀਂ ਚਲਾਉਣੀ ਚਾਹੀਦੀ।